ਆਓ ਜੀ, ਜੀ ਆਇਆਂ ਨੂੰ। ਅੱਜ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਵੀ ਪੌੜੀਆਂ ਦੇ ਸਟੈਪ ਇੱਕੋ ਜਿਹੇ ਕਿਸ ਤਰ੍ਹਾਂ ਰੱਖਣੇ ਆ। ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਹੀ ਲੈਵਲ ਉਹਦਾ ਲਾ ਲੈਣਾ। ਤੁਹਾਨੂੰ ਆਪਾਂ ਲੈਵਲ ਦਿਖਾਉਂਦੇ ਹਾਂ ਕਿਸ ਤਰ੍ਹਾਂ ਲਾਉਣਾ। ਲੈਵਲ ਤੁਹਾਡੇ ਕੋਲ ਕੋਈ ਵੀ ਹੋਵੇ, ਜਾਂ ਪੈਪ ਵਾਲਾ ਹੋਵੇ ਜਾਂ ਰੇਜਰ ਲੈਵਲ ਹੋਵੇ। ਰੇਜਰ ਨਾਲ ਵੀ ਤੁਸੀਂ ਸੌਖਾ ਕਰ ਸਕਦੇ ਹੋ, ਪੈਪ ਨਾਲ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਬਾਕੀ ਆਪੋ ਆਪਣਾ ਤਰੀਕਾ ਹੁੰਦਾ, ਕੋਈ ਕਿਸ ਤਰ੍ਹਾਂ ਕਰਦਾ, ਕੋਈ ਕਿਸ ਤਰ੍ਹਾਂ ਕਰਦਾ। ਪਰ ਉਹ ਜਿਹੜਾ ਲੈਵਲ ਸਾਡਾ ਕਰਨ ਦਾ ਤਰੀਕਾ ਉਹ ਹੋਰ ਆ, ਕਿਸੇ ਦਾ ਹੋਰ ਹੈ। ਅਤੇ ਆਪਾਂ ਇਹਦੇ 'ਚ ਜਾਣਕਾਰੀ ਤੁਹਾਨੂੰ ਬਹੁਤ ਵਧੀਆ ਦੇਵਾਂਗੇ ਅਤੇ ਵੀਡੀਓ ਨੂੰ ਪੂਰਾ ਦੇਖਿਓ। ਲੈਵਲ ਨੂੰ ਇਸ ਤਰ੍ਹਾਂ ਫਿੱਟ ਕਰ ਲੈਣਾ ਅਤੇ ਤੁਸੀਂ ਥੱਲਿਓਂ ਮਿਣਤੀ ਕਰਨੀ ਉਹਦੀ ਇਸ ਤਰ੍ਹਾਂ। ਇਹ ਮਿਣਤੀ ਦੇਖ ਲੈਣੀ ਵੀ ਕਿੰਨੀ ਆਉਂਦੀ ਆ, ਇੱਕ ਸੌ ਤਿਹੱਤਰ ਸੈਂਟੀ। ਇੱਕ ਸੌ ਤਿਹੱਤਰ ਸੈਂਟੀ ਨੂੰ ਆਪਾਂ ਤਕ ਤਕਸੀਮ ਕਰਨੀ ਆ ਵੀ ਆਪਣੇ ਅੱਡੇ ਕਿੰਨੇ ਬਣਦੇ ਆ। ਆਪਾਂ ਅੱਡੇ ਗਿਣ ਲੈਣੇ ਹੁੰਦੇ ਆ, ਤਾਂ ਤੁਹਾਨੂੰ ਅੱਡੇ ਵੀ ਗਿਣ ਕੇ ਦਿਖਾਉਂਦੇ ਆ। ਇੱਕ ਸੌ ਤਿਹੱਤਰ ਸੈਂਟੀ ਆਪਾਂ ਲਿਖ ਲਿਆ, ਉਹਨੂੰ ਤਕਸੀਮ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ। ਇੱਕ ਵਾਰੀ ਫੇਰ ਤੁਹਾਨੂੰ ਗਿਣ ਦਿੰਦੇ ਅੱਡੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ। ਗਿਆਰਾਂ ਅੱਡੇ ਆਪਣੇ ਬਣ ਗਿਆ। ਗਿਆਰਾਂ ਨੂੰ ਤਕਸੀਮ ਕੀਤੀ ਤਾਂ ਸਾਢੇ ਸਤਾਰਾਂ ਸੈਂਟੀ ਦਾ ਅੱਡਾ ਆਪਣਾ ਨਿਕਲ ਆਇਆ, ਜਿਹਦੇ ਵਿੱਚੋਂ ਆਪਾਂ ਸਾਢੇ ਤਿੰਨ ਸੈਂਟੀ ਆਪਣਾ ਪੱਥਰ ਮੋਟਾਈ 'ਚ ਆ, ਉਹ ਆਪਾਂ ਕੱਢ ਲੈਣਾ। ਉਹ ਕੱਢ ਕੇ ਅਤੇ ਆਪਾਂ ਇਹ 'ਤੇ ਜਦੋਂ ਲਾਵਾਂਗੇ ਤਾਂ ਰਹਿ ਜੂਗਾ ਆਪਣਾ ਮਗਰ ਉਹ ਤੇਰ੍ਹਾਂ ਸੈਂਟੀ, ਚੌਦਾਂ ਸੈਂਟੀ ਦਾ ਪੀਸ ਰਹਿ ਜੂਗਾ ਰੇਜਰ ਜਿਹੜਾ ਲਾਉਣਾ ਆਪਾਂ। ਇਸ ਤਰ੍ਹਾਂ ਹੀ ਤੁਸੀਂ ਵੀ ਕੱਢ ਲੈਣਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਇਹੋ ਜਿਹੀਆਂ ਵੀਡੀਓ ਹੋਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।